ਦੋਸਤੋ, ਅੱਜ ਫਿਰ ਗੱਲ ਕਰ ਰਹੇ ਹਾਂ ਇੱਕ ਐਸੇ ਐਕਟਰ ਦੀ ਜਿਸ ਨੇ ਤਕਰੀਬਨ 240 ਫਿਲਮਾਂ ਦਿੱਤੀਆਂ, ਉਹਨਾਂ ਦੇ ਵਿੱਚੋਂ 74 ਹਿੱਟ ਫਿਲਮਾਂ ਹੋਈਆਂ, ਪਰ ਫਿਰ ਵੀ ਉਸ ਨੂੰ ਸੁਪਰਸਟਾਰ ਦਾ ਖਿਤਾਬ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ, ਜਦ ਕਿ ਕਈ ਸੁਪਰਸਟਾਰ ਐਸੇ ਨੇ ਜਿਹੜੇ ਅੰਡਰਰੇਟਡ ਨੇ, ਉਹਨਾਂ ਨੂੰ, ਐਕਟਰਾਂ ਨੂੰ ਸੁਪਰਸਟਾਰ ਜਿਹੜਾ ਉਹ ਖਿਤਾਬ ਦਿੱਤਾ ਗਿਆ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਸ਼ਾਇਦ ਇਹਨਾਂ ਐਕਟਰਾਂ ਵਿੱਚੋਂ ਗੱਲ ਕਰ ਰਿਹਾ ਹਾਂ, ਜਿਹੜੇ ਐਕਟਰ ਨੇ ਅਮਿਤਾਬ ਬੱਚਨ, ਸਲਮਾਨ ਖਾਨ, ਆਮਿਰ ਖਾਨ, ਸ਼ਾਹਰੁਖ ਖਾਨ। ਪਰ ਨਹੀਂ ਦੋਸਤੋ, ਇਹਨਾਂ ਵਿੱਚੋਂ ਉਹ ਨਹੀਂ ਹੈ। ਇਹਨਾਂ ਸਾਰੇ ਐਕਟਰਾਂ ਦੀਆਂ ਹਿੱਟ ਫਿਲਮਾਂ ਦੀ ਗਿਣਤੀ ਉਸ ਐਕਟਰ ਨਾਲੋਂ ਘੱਟ ਹੈ, ਪਰ ਫਿਰ ਵੀ ਉਸ ਨੂੰ ਸੁਪਰਸਟਾਰ ਨਹੀਂ ਸਮਝਿਆ ਗਿਆ ਤੇ ਨਾ ਮੰਨਿਆ ਗਿਆ। ਬੇਸ਼ੱਕ ਉਸ ਦੀ ਪਾਪੂਲੈਰਿਟੀ ਜਿਹੜੀ ਸੀ ਉਹ ਇਹਨਾਂ ਵਾਂਗ ਹੀ ਸੀ। ਸੋ ਦੋਸਤੋ, ਮੈਂ ਉਸ ਐਕਟਰ ਬਾਰੇ ਗੱਲ ਕਰਾਂਗਾ, ਪਰ ਪਹਿਲਾਂ ਆਪਾਂ ਇਹ ਦੇਖ ਲਈਏ ਕਿ ਇਸ ਫਿਲਮ ਇੰਡਸਟਰੀ ਦੇ ਵਿੱਚ ਸੁਪਰਸਟਾਰ ਨਾਪਣ ਦਾ, ਮਾਪਣ ਦਾ ਕੀ ਫੰਡਾ ਹੈ ਜਾਂ ਕਿਸ ਕਰਕੇ ਸੁਪਰਸਟਾਰ ਕਿਹਾ ਜਾਂਦਾ ਹੈ। ਸੋ ਕੁਝ ਤਾਂ ਦੋਸਤੋ ਲੋਕ ਇਹ ਮੰਨਦੇ ਨੇ ਕਿ ਜਿਹੜਾ ਐਕਟਰ ਹਿੱਟ ਹੈ ਉਸ ਨੂੰ ਉਹ ਸੁਪਰਸਟਾਰ ਕਹਿ ਦਿੰਦੇ ਨੇ, ਜਿਹੜੇ ਲੋਕਾਂ ਦੀ ਪਸੰਦ ਹੁੰਦਾ ਹੈ। ਕੁਝ ਇਹ ਕਹਿ ਦਿੰਦੇ ਨੇ ਕਿ ਜਿਹੜੀਆਂ ਫਿਲਮਾਂ ਨੇ ਸਭ ਤੋਂ ਵੱਧ ਕਮਾਈ ਕੀਤੀ ਹੈ ਉਹ ਸੁਪਰਸਟਾਰ ਨੇ, ਜਿਹੜੇ ਐਕਟਰਾਂ ਦੀਆਂ ਫਿਲਮਾਂ ਨੇ ਸਭ ਤੋਂ ਵੱਧ ਕਮਾਈ ਕੀਤੀ ਹੈ। ਪਰ ਜੇ ਇਸੇ ਤਰ੍ਹਾਂ ਹੀ ਇਸ ਮਾਪਦੰਡ ਤੇ ਆਪਾਂ ਪੁਰਾਣੀਆਂ ਫਿਲਮਾਂ ਨੂੰ ਦੇਖੀਏ ਤਾਂ ਉਹ 70-80 ਦੀਆਂ ਦਹਾਕੇ ਦੀਆਂ ਫਿਲਮਾਂ ਜਿਹੜੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਐਕਟਰ ਕੰਮ ਕਰਦੇ ਸਨ, ਉਹਨਾਂ ਨਾਲ ਤਾਂ ਇਹ ਬੇਇਨਸਾਫੀ ਹੋਏਗੀ, ਕਿਉਂਕਿ ਮਹਿੰਗਾਈ ਹੋਣ ਕਰਕੇ ਹੁਣ ਜਿਹੜੀ ਛੋਟੇ ਜਿਹੇ ਬਜਟ ਵਿੱਚ ਵੀ ਫਿਲਮ ਬਣੀ ਹੁੰਦੀ ਹੈ, ਉਹ ਵੀ ਕਾਫੀ ਪੈਸੇ ਕਮਾ ਲੈਂਦੀ ਹੈ, ਜਿਸ ਕਰਕੇ ਉਸ ਦੇ ਐਕਟਰ ਨੂੰ, ਉਹਨਾਂ ਫਿਲਮਾਂ ਦੇ ਐਕਟਰਾਂ ਨੂੰ ਸੁਪਰਸਟਾਰ ਕਿਹਾ ਜਾਂਦਾ ਹੈ। ਪਰ ਦੋਸਤੋ, ਔਰ ਇਹਨਾਂ ਕਰਕੇ ਹੀ ਸ਼ਾਇਦ ਇਹ ਅੰਡਰਰੇਟਡ ਜਿਹੜੇ ਸੁਪਰਸਟਾਰ ਨੇ, ਜਿਵੇਂ ਅਮਿਤਾਬ ਬੱਚਨ, ਸਲਮਾਨ ਖਾਨ, ਸ਼ਾਹਰੁਖ ਖਾਨ, ਆਮਿਰ ਖਾਨ, ਇਹਨਾਂ ਨੂੰ ਹਮੇਸ਼ਾ ਹੀ ਸੁਪਰਸਟਾਰ ਕਹਿ ਕੇ ਮਤਲਬ ਬੁਲਾਇਆ ਜਾਂਦਾ ਹੈ ਔਰ ਇਹਨਾਂ ਨੂੰ ਹਮੇਸ਼ਾ ਹੀ ਸੁਪਰਸਟਾਰ ਕਿਹਾ ਜਾਂਦਾ ਹੈ। ਜਦ ਕਿ ਇਸ ਦੇ ਉਲਟ ਇਹਨਾਂ ਦੇ ਨਾਲ ਹੀ ਚੱਲਦਾ ਆ ਰਿਹਾ, ਅਮਿਤਾਬ ਬੱਚਨ ਦੇ ਨਾਲ ਚੱਲਦਾ ਆ ਰਿਹਾ ਇੱਕ ਐਕਟਰ, ਉਹਦਾ ਨਾਂ ਹੈ ਧਰਮਿੰਦਰ, ਹੀ ਮੈਨ। ਧਰਮਿੰਦਰ ਨੇ 240 ਫਿਲਮਾਂ ਕੀਤੀਆਂ, ਜਿਸ ਦੇ ਵਿੱਚੋਂ ਉਸ ਦੀਆਂ 74 ਫਿਲਮਾਂ ਜਿਹੜੀਆਂ ਉਹ ਹਿੱਟ ਹੋਈਆਂ। ਹੁਣ ਇਹ ਦੇਖੋ ਕਿ ਇਹ ਗਿਣਤੀ ਜਿਹੜੀ ਹਿੱਟ ਫਿਲਮਾਂ ਦੀ ਹੈ, ਇਹ ਸਭ ਤੋਂ ਵੱਧ ਰਹੀ ਹੈ, ਪਰ ਫਿਰ ਵੀ ਉਸ ਨੂੰ ਸੁਪਰਸਟਾਰ ਨਹੀਂ ਕਿਹਾ ਗਿਆ।
ਹੁਣ ਮੈਂ ਦੋਸਤੋ ਤੁਹਾਨੂੰ ਦੱਸਦਾ ਹਾਂ ਕਿ ਜਿਹੜੇ ਬਾਕੀ ਸਟਾਰ ਨੇ, ਜਿਨ੍ਹਾਂ ਦੀ ਆਪਾਂ ਗੱਲ ਕੀਤੀ ਹੈ, ਉਹਨਾਂ ਦੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਕਿੰਨੀਆਂ ਕਿੰਨੀਆਂ ਫਿਲਮਾਂ ਕੀਤੀਆਂ ਤੇ ਕਿੰਨੀਆਂ ਉਹਨਾਂ ਦੀਆਂ ਹਿੱਟ ਰਹੀਆਂ। ਦੋਸਤੋ, ਮੈਂ ਪਹਿਲਾਂ ਇਹ ਵੀ ਦੱਸ ਦਿਆਂ ਕਿ ਧਰਮਿੰਦਰ ਆਪਣੇ ਵੇਲੇ ਸਭ ਤੋਂ ਮਕਬੂਲ ਔਰ ਸਭ ਤੋਂ ਪ੍ਰਸਿੱਧ ਐਕਟਰ ਰਿਹਾ ਹੈ ਔਰ ਉਸਨੇ ਪੰਜ ਦਹਾਕਿਆਂ ਵਿੱਚ ਕਰੀਬ 240 ਫਿਲਮਾਂ ਫਿਲਮ ਇੰਡਸਟਰੀ ਨੂੰ ਦਿੱਤੀਆਂ, ਜਿਸ ਵਿੱਚੋਂ 94 ਫਿਲਮਾਂ ਉਸ ਦੀਆਂ ਸਫਲ ਰਹੀਆਂ ਔਰ ਜਦ ਕਿ 74 ਫਿਲਮਾਂ ਜਿਹੜੀਆਂ ਸੀ, ਉਹ ਇੱਕਦਮ ਸੁਪਰ ਹਿੱਟ ਰਹੀਆਂ ਨੇ। ਤੇ ਇਹਨਾਂ ਵਿੱਚੋਂ ਵੀ ਸੱਤ ਬਲੌਕਬਸਟਰ ਸਨ, 13 ਸੁਪਰ ਹਿੱਟ ਸਨ ਤੇ ਸ਼ੋਲੇ ਵਰਗੀ ਫਿਲਮ, ਜਿਸ ਦਾ ਅੱਜ ਤੱਕ ਕੋਈ ਮੁਕਾਬਲਾ ਨਹੀਂ ਕਰ ਸਕਿਆ, ਉਹ ਸਭ ਤੋਂ ਵੱਧ ਕਮਾਈ ਵਾਲੀ ਫਿਲਮ ਵੀ ਹੋਈ ਹੈ। ਪਰ ਕੁਝ ਦਰਸ਼ਕ ਤੇ ਪ੍ਰਸ਼ੰਸਕ ਇਸ ਗੱਲ ਤੋਂ ਹੈਰਾਨ ਹੋਣਗੇ ਕਿ ਅਮਿਤਾਬ ਬੱਚਨ ਨੂੰ ਫਿਲਮ ਇੰਡਸਟਰੀ ਦਾ ਸਭ ਤੋਂ ਵੱਡਾ ਸੁਪਰਸਟਾਰ ਮੰਨਿਆ ਜਾਂਦਾ ਹੈ, ਜਦ ਕਿ ਉਸਨੇ ਧਰਮਿੰਦਰ ਤੋਂ ਘੱਟ ਕੇਵਲ 153 ਫਿਲਮਾਂ ਹੀ ਫਿਲਮ ਇੰਡਸਟਰੀ ਨੂੰ ਦਿੱਤੀਆਂ ਔਰ ਇਹਨਾਂ ਫਿਲਮਾਂ ਵਿੱਚ ਕੰਮ ਕੀਤਾ, ਜਿਸ ਵਿੱਚੋਂ ਸਿਰਫ ਜਿਹੜੀਆਂ 56 ਹੈ, 56 ਫਿਲਮ, 56 ਹਿੱਟ ਹੋਈਆਂ ਨੇ। ਹੁਣ ਦੋਸਤੋ, ਬਾਕੀਆਂ ਦੇ ਵੀ ਐਕਟਰਾਂ ਦੀ ਗੱਲ ਕਰ ਲੈਂਦੇ ਹਾਂ। ਇਹਨਾਂ ਵਿੱਚ ਆਉਂਦੇ ਨੇ ਸਲਮਾਨ ਖਾਨ। ਸਲਮਾਨ ਖਾਨ ਨੇ 38 ਫਿਲਮਾਂ ਹਿੱਟ ਦਿੱਤੀਆਂ, ਸ਼ਾਹਰੁਖ ਖਾਨ ਨੇ 34 ਹਿੱਟ ਦਿੱਤੀਆਂ ਤੇ ਆਮਿਰ ਖਾਨ ਨੇ ਕੇਵਲ 20 ਫਿਲਮਾਂ ਹੀ ਹਿੱਟ ਜਿਹੜੀਆਂ ਨੇ ਉਹ ਦਿੱਤੀਆਂ ਨੇ। ਇਸ ਕਰਕੇ ਜੇ ਆਪਾਂ ਇਹਨਾਂ ਨੂੰ ਇਹ ਹਿਸਾਬ ਨਾਲ ਦੇਖੀਏ ਤਾਂ ਧਰਮਿੰਦਰ ਸੁਪਰਸਟਾਰ ਦਾ ਖਿਤਾਬ ਜਿਹੜਾ ਹੈ ਉਸ ਨੂੰ ਮਿਲਣਾ ਚਾਹੀਦਾ ਹੈ ਔਰ ਉਸ ਨੂੰ ਵੀ ਹੀ ਮੈਨ, ਧਰਮਿੰਦਰ ਜਾਂ ਹੋਰ ਕਿਸੇ ਨਾਂ ਨਾਲ ਪੁਕਾਰਨ ਤੋਂ ਇਲਾਵਾ ਉਹਨੂੰ ਵੀ ਸੁਪਰਸਟਾਰ ਕਿਹਾ ਜਾਣਾ ਚਾਹੀਦਾ ਹੈ ਔਰ ਉਸ ਨੂੰ ਵੀ ਸੁਪਰਸਟਾਰ ਦਾ ਇਹ ਖਿਤਾਬ ਹੈ ਜਿਹੜਾ ਮਿਲਣਾ ਚਾਹੀਦਾ ਹੈ। ਬੇਸ਼ੱਕ ਧਰਮਿੰਦਰ ਜਿਹੜਾ ਹੈ, ਇਹ ਹਿੰਦੀ ਫਿਲਮਾਂ ਦਾ ਇੱਕ ਪ੍ਰਮੁੱਖ ਨਾਮ ਜਿਹੜਾ ਹੈ, ਨਾਮ ਸੀ, ਪਰ ਫਿਰ ਵੀ ਉਸ ਦੀ ਗਿਣਤੀ ਇਹਨਾਂ ਸਿਤਾਰਿਆਂ ਦੇ ਵਿੱਚ, ਸੁਪਰ ਹਿੱਟਾਂ ਦੇ ਵਿੱਚ ਨਹੀਂ ਕੀਤੀ ਜਾਂਦੀ। ਸੋ ਇਹ ਜਿਹੜੀਆਂ ਹੈ, ਕਿਉਂਕਿ ਉਸਨੇ ਕਈ ਫਿਲਮਾਂ ਦੇ ਵਿੱਚ ਤਾਂ ਹੀਰੋ ਦੇ ਤੌਰ ਤੇ ਕੰਮ ਕੀਤਾ, ਕਈਆਂ ਵਿੱਚ ਉਸਨੇ ਐਸੀ ਭੂਮਿਕਾ ਨਿਭਾਈ ਜਿਹੜੀ ਸ਼ਾਇਦ ਹੀਰੋ ਤੋਂ ਵੀ ਵੱਧ ਮਕਬੂਲ ਸੀ, ਤੇ ਉਸਨੇ ਐਕਸ਼ਨ ਫਿਲਮਾਂ ਵੀ ਕੀਤੀਆਂ, ਰੋਮਾਂਸ ਵੀ ਕੀਤਾ ਔਰ ਹੋਰ ਜਿਹੜੇ ਜਿੰਨੇ ਵੀ ਜਾਨਰ ਨੇ ਫਿਲਮ ਇੰਡਸਟਰੀ 'ਚ, ਉਹ ਉਸਨੇ ਕੀਤੇ ਨੇ। ਪਰ ਉਸ ਦੀਆਂ ਸਾਰੀਆਂ ਜਿਹੜੀਆਂ ਫਿਲਮਾਂ ਸੀ, ਉਹ ਘੱਟ ਬਜਟ ਵਾਲੀਆਂ ਫਿਲਮਾਂ ਸਨ। ਅਮਿਤਾਭ ਬੱਚਨ ਤੇ ਵਿਨੋਦ ਖੰਨਾ ਦੀਆਂ ਫਿਲਮਾਂ ਨੇ ਜ਼ਿਆਦਾ ਕਮਾਈ ਕੀਤੀ ਹੈ। ਇਸ ਲਈ ਧਰਮਿੰਦਰ ਨੂੰ ਰਿਕਾਰਡ 74 ਫਿਲਮਾਂ ਹਿੱਟ ਦੇਣ ਦੇ ਬਾਵਜੂਦ ਵੀ ਸੁਪਰਸਟਾਰ ਨਹੀਂ ਮੰਨਿਆ ਜਾਂਦਾ। ਸੋ ਬੜਾ ਅਜੀਬ ਫਿਲਮ ਇੰਡਸਟਰੀ ਦਾ ਵੀ ਇੱਕ ਰਿਵਾਜ ਹੈ ਕਹਿ ਲਓ, ਜਾਂ ਉਹਦਾ ਇੱਕ ਤੌਰ ਤਰੀਕਾ ਹੈ ਕਿ ਬੇਸ਼ੱਕ ਇੱਕ ਐਕਟਰ ਨੇ ਸਭ ਤੋਂ ਵੱਧ ਫਿਲਮਾਂ ਹਿੱਟ ਦਿੱਤੀਆਂ ਹੋਣ, ਸਭ ਤੋਂ ਜ਼ਿਆਦਾ ਪਾਪੂਲੈਰਿਟੀ ਕਮਾਈ ਹੋਵੇ, ਔਰ ਜੇਕਰ ਉਸ ਦੀਆਂ ਫਿਲਮਾਂ ਨੇ ਜ਼ਿਆਦਾ ਕਮਾਈ ਨਹੀਂ ਕੀਤੀ ਤਾਂ ਉਹ ਫਿਲਮਾਂ ਦੇ ਵਿੱਚ ਸੁਪਰਸਟਾਰ ਨਹੀਂ ਕਹਿਲਾਉਂਦਾ। ਉਮੀਦ ਹੈ ਕਿ ਜਿਹੜੇ ਫਿਲਮ ਇੰਡਸਟਰੀ ਵਾਲੇ ਆ, ਉਹ ਜੇ ਇਸ ਨੂੰ ਸੁਣ ਰਹੇ ਹੋਣਗੇ ਤਾਂ ਇਸ 'ਤੇ ਵਿਚਾਰ ਕਰਨਗੇ ਕਿ ਅੱਗੇ ਤੋਂ ਜਿਹੜਾ ਕੋਈ ਫਿਲਮ ਐਕਟਰ ਪਾਪੂਲਰ ਤੇ ਹੁੰਦਾ ਹੀ ਹੈ, ਨਾਲ ਕਮਾਈ ਬੇਸ਼ੱਕ ਘੱਟ ਕਰਦਾ ਹੈ, ਔਰ ਉਸ ਨੂੰ ਵੀ ਸੁਪਰਸਟਾਰ ਕਿਹਾ ਜਾਣਾ ਚਾਹੀਦਾ ਹੈ। ਸੋ ਦੋਸਤੋ, ਇਹ ਸੀ ਧਰਮਿੰਦਰ ਨੂੰ ਇਹਨਾਂ ਸੁਪਰਸਟਾਰਾਂ ਵਿੱਚ ਕਿਉਂ ਨਹੀਂ ਗਿਣਿਆ ਜਾਂਦਾ, ਇਸ ਦਾ ਲੇਖਾ ਜੋਖਾ। ਆਉਣ ਵਾਲੇ ਪੋਡਕਾਸਟ ਵਿੱਚ ਮੈਂ ਹੋਰ ਜਿਹੜੇ ਨਵੇਂ ਪੋਡਕਾਸਟ ਹੈ, ਨਵੀਆਂ ਕੋਈ ਇੰਟਰਸਟਿੰਗ ਚੀਜ਼ਾਂ ਨੇ ਫਿਲਮ ਇੰਡਸਟਰੀ ਦੀਆਂ, ਉਹ ਵੀ ਲੈ ਕੇ ਆਵਾਂਗਾ। ਤਦ ਤੱਕ ਲਈ ਸਤਿ ਸ੍ਰੀ ਅਕਾਲ।